ਇੰਨੀ ਹੱਦ ਤੱਕ ਸਰਕਾਰ ਗਿਰ ਗਈ ਕਿ ਉਹਨਾਂ ਦੇ ਬਾਥਰੂਮਾਂ ਤੱਕ ਕੈਮਰੇ ਲਾਏ ਇਹਨਾਂ ਨੇ, ਤੇ ਉਹ ਕੁਛ ਵੀ ਕਰ ਸਕਦੇ, ਉਹਨਾਂ ਰੋਟੀ 'ਚ ਜ਼ਹਿਰ ਮਿਲਾ ਕੇ ਦੇ ਸਕਦੇ। ਉਹਨਾਂ ਕਿਹਾ ਓਨਾ ਚਿਰ ਅਸੀਂ ਅੰਨ ਨਹੀਂ ਛਕਣਾ ਜਿੰਨ ਚਿਰ ਸਾਨੂੰ ਪੰਜਾਬ ਦੀ ਕਿਸੇ ਜੇਲ੍ਹ 'ਚ ਸ਼ਿਫਟ ਨਾ ਕੀਤਾ। ਪੰਜਾਬ 'ਚ ਜੇਲ੍ਹਾਂ ਨਹੀਂ ਹੈਗੀਆਂ? ਐਨ ਐਸ ਏ ਲੋਕਾਂ ਦੇ ਅੱਗੇ ਲੱਗਦੀ, ਪੰਜਾਬ 'ਚ ਹੀ ਰਹਿੰਦੇ ਸੀ। ਇਹਨਾਂ ਨੂੰ ਐਡੀ ਦੂਰ ਉਹਨਾਂ ਨੇ ਸੁੱਟਿਆ। ਇਹ ਸਾਡੇ ਸਰਕਾਰ ਨੂੰ ਵੀ ਆਖਰੀ ਚੇਤਾਵਨੀ ਆ ਕਿ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਲਿਆਂਦਾ ਜਾਵੇ। ਜੇ ਤੱਕ ਕੱਲ੍ਹ ਤੱਕ ਇਹ ਨਹੀਂ ਫੈਸਲਾ ਦਿੰਦੇ ਤੇ ਕੱਲ੍ਹ ਨੂੰ ਫਿਰ ਅਸੀਂ ਆਪਣਾ ਇਹਨਾਂ ਨੂੰ ਜੋ ਸਾਡੇ ਕੋਲ ਫਿਰ ਅਸੀਂ ਇਹਨਾਂ ਨੂੰ ਕਰਕੇ ਦੱਸਾਂਗੇ, ਸੰਘਰਸ਼ ਵਿੱਢਾਂਗੇ ਆਪਾਂ ਕੋਈ।
ਸੰਘਰਸ਼ ਵਿੱਢਾਂਗੇ।
ਜਿਹੜੀ ਰਿਕਾਰਡਿੰਗ ਵਾਇਰਲ ਹੋ ਰਹੀ ਹੈ, ਇਹ ਕਦੋਂ ਦੀ ਰਿਕਾਰਡਿੰਗ ਹੈ ਜੀ?
ਰਿਕਾਰਡਿੰਗ ਕੱਲ੍ਹ ਦੀ ਆ, ਉਹਨਾਂ ਨੇ ਕੱਲ੍ਹ ਦੀ ਪਾਈ। ਉਹ ਕਹਿੰਦੇ ਦਸ ਮਹੀਨੇ ਸਾਡੇ ਨਾਲ ਬਹੁਤ ਕੁਛ ਹੁੰਦਾ ਰਿਹਾ, ਹੁਣ ਸਾਡੇ ਸਿਰੋਂ ਪਾਣੀ ਲੰਘਿਆ, ਫਿਰ ਉਹਨਾਂ ਨੇ ਰਿਕਾਰਡਿੰਗ ਪਾਈ ਹੈ।
ਪ੍ਰਾਈਵੇਸੀ ਨੂੰ ਇਸ ਤਰੀਕੇ ਨਾਲ ਕੈਮਰਿਆਂ 'ਚ ਕੈਦ ਕਰਨਾ।
ਤਸੱਦਦ ਕੀ ਆ ਵੀ ਪ੍ਰਾਈਵੇਸੀ 'ਚ ਉਹ ਮਗਰੋਂ ਬਲੈਕਮੇਲ ਕਰਨਾ ਚਾਹੁੰਦੇ ਇਹਨਾਂ ਨੂੰ ਕਿ ਜਾ ਕੇ ਜਦੋਂ ਇਹ ਸਿੱਖੀ ਦਾ ਪ੍ਰਚਾਰ ਕਰਨਗੇ ਅਸੀਂ ਇਹਨਾਂ ਨੂੰ ਬਲੈਕਮੇਲ ਕਰਾਂਗੇ। ਕੁਛ ਵੀ ਕਰ ਸਕਦੇ, ਬਾਥਰੂਮਾਂ 'ਚ ਕੈਮਰੇ ਲਾਉਣ ਦਾ ਕੀ ਹੱਕ ਆ ਉਹਨਾਂ ਨੂੰ?
ਵੱਲੋਂ ਰਿਕਾਰਡਿੰਗ 'ਚ ਇਹ ਵੀ ਕਿਹਾ ਗਿਆ ਕਿ ਪ੍ਰਸ਼ਾਸਨ ਵੱਲੋਂ ਦੋ ਫੋਨ ਤੇ ਇੱਕ ਘੜੀ ਦੱਸੀ ਜਾ ਰਹੀ ਹੈ, ਉਹ ਉਹਨਾਂ ਵੱਲੋਂ ਖੁਦ ਵੱਲੋਂ ਪਾਈ ਗਈ ਹੈ।
ਆਪੇ ਰੱਖ ਕੇ ਪਹਿਲੋਂ ਤਲਾਸ਼ੀ ਕੀਤੀ ਆ, ਫਿਰ ਇਹ ਦੋ ਤਿੰਨ ਸੌ ਬੰਦਾ ਲਿਆ ਕੇ ਉਹਨਾਂ ਨੇ ਆਪੇ ਸਾਡੀ ਇਹਨਾਂ ਦੇ ਸਾਹਮਣੇ ਫੋਨ ਰੱਖ ਕੇ ਫੋਟੋ ਖਿੱਚ ਕੇ ਪਾਈ ਹੈ। ਉੱਥੇ ਸੂਈ ਨਹੀਂ ਲੰਘਣ ਦਿੰਦੇ, ਤਲਾਸ਼ੀ ਕਰਕੇ ਲੰਘਾਉਂਦੇ, ਫੋਨ ਕਿੱਦਾਂ ਲੰਘ ਗਏ ਉੱਥੇ? ਸਰਕਾਰੀ ਫੋਨ ਤੋਂ ਹਫ਼ਤੇ 'ਚ ਦੋ ਵਾਰ ਫੋਨ ਆਉਂਦਾ ਸਾਨੂੰ, ਅਜੇ ਤੱਕ ਸਾਨੂੰ ਤੇ ਕਿਸੇ ਫੋਨ ਤੋਂ ਫੋਨ ਨਹੀਂ ਆਇਆ ਹੋਰ। ਉਹ ਇਹਨਾਂ ਦੀ ਆਪਣੀ ਚਾਲ ਸੀ ਵੀ ਇਹਨਾਂ ਕੁਛ ਨਾ ਕੁਛ ਕਰਕੇ ਤੇ ਉਹ ਐਨ ਐਸ ਏ ਤੋਂ ਇਹਨਾਂ ਨੂੰ ਕੱਢਣਾ ਨਹੀਂ ਚਾਹੁੰਦੇ, ਜਿਹੜੀ ਗੱਲ ਵਾ।
ਨਹੀਂ, ਉਹ ਤਾਂ ਫਿਰ ਇੱਕ ਪਾਸੇ ਹੋਣਾ ਹੀ ਪੈਣਾ ਨਾ ਹੁਣ। ਜਾਂ ਤਾਂ ਪੰਜਾਬ ਦੀ ਜੇਲ੍ਹ 'ਚ ਲੈ ਕੇ ਆਉਣਗੇ, ਜਾਂ ਫਿਰ ਉਹ ਜਿੰਦੇ ਆਉਣਗੇ, ਜਾਂ ਫਿਰ ਉਹ ਸ਼ਹੀਦੀਆਂ ਪਾ ਕੇ ਆਉਣਗੇ। ਉਹਨਾਂ ਨੇ ਤਾਂ ਸਾਫ਼ ਕਰ ਹੀ ਦਿੱਤਾ ਹੈ ਕਿ ਅਸੀਂ ਪੰਜਾਬ ਦੀ ਜੇਲ੍ਹ 'ਚ ਇੱਥੇ ਪੰਜਾਬ ਹੀ ਆਉਣਾ। ਜੇ ਅਸੀਂ ਸ਼ਹੀਦੀ ਵੀ ਪਾ ਗਏ ਤੇ ਤਾਂ ਵੀ ਸਾਨੂੰ ਪੰਜਾਬ ਹੀ ਲੈ ਕੇ ਆਇਓ। ਇਹ ਹੁਣ ਇਹਨਾਂ ਦੀ ਮਰਜ਼ੀ ਹੈ ਕਿ ਇਹਨਾਂ ਨੇ ਜਿਉਂਦੇ ਜਾਗਦੇ ਲੈ ਕੇ ਆਉਣਾ ਜਾਂ ਫਿਰ ਸ਼ਹੀਦੀਆਂ ਤੋਂ ਬਾਅਦ ਲੈ ਕੇ ਆਉਣਾ।
ਬਹੁਤ ਹੀ ਹਾਸੋਹੀਣੀ ਗੱਲ ਵਾ ਕਿ ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਤੋਂ ਕੈਮਰੇ ਉਹਨਾਂ ਨੇ ਲਗਾਏ ਆ। ਇਹ ਪ੍ਰਸ਼ਾਸਨ ਤੇ ਸਵਾਲੀਆ ਚਿੰਨ੍ਹ ਆਉਂਦਾ ਵਾ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਤੋਂ ਕੈਮਰੇ ਪਹੁੰਚੇ ਕਿੱਦਾਂ? ਤੁਹਾਡੀ ਸਿਕਿਉਰਿਟੀ ਕਿਹੜੇ ਕੰਮ ਦੀ ਸੀਗੀ? ਤੁਸੀਂ ਜੋ ਜੌਬ ਕਰ ਰਹੇ ਹੋ, ਉੱਥੇ ਇੱਕ ਸੂਈ ਨਹੀਂ ਲੰਘਦੀ, ਉਹਨਾਂ ਕੋਲੋਂ ਕੈਮਰੇ ਕਿੱਦਾਂ ਚੱਲ ਗਏ? ਸਾਰਿਆਂ ਨੂੰ ਉਹਨਾਂ ਨੂੰ ਕੋਈ ਵੀ ਦੂਸਰਾ ਬੰਦੇ ਨੂੰ ਮਿਲਣ ਦਾ ਅਧਿਕਾਰ ਨਹੀਂ ਆ, ਸਿਰਫ ਪਰਿਵਾਰ ਜਾਂਦਾ, ਉਹਦੇ ਲਈ ਵੀ ਬਹੁਤ ਫਾਰਮੈਲਿਟੀਜ਼ ਨੇ, ਉਸ ਤੋਂ ਬਾਅਦ ਜਾ ਕੇ ਪਰਿਵਾਰ ਮਿਲਦਾ। ਫਿਰ ਉਹਨਾਂ ਕੋਲੋਂ ਕੈਮਰੇ ਕਿੱਦਾਂ ਚੱਲ ਗਏ? ਜੇ ਉਹ ਕੈਮਰੇ ਪ੍ਰਸ਼ਾਸਨ ਨੇ ਆਪ ਕੈਮਰੇ ਲਗਾ ਕੇ, ਉਸ ਤੋਂ ਬਾਅਦ ਜਦੋਂ ਸਿੰਘਾਂ ਨੂੰ ਪਤਾ ਲੱਗ ਗਿਆ, ਭਾਈ ਸਾਹਿਬ ਉਹਨਾਂ ਨੂੰ ਪਤਾ ਲੱਗ ਗਿਆ, ਉਦੋਂ ਨੀਤੀ ਕੀ ਵਰਤੀ ਕਿ ਉਹਨਾਂ ਨੂੰ ਬੋਲਣਾ ਸ਼ੁਰੂ ਕਰ ਦਿੱਤਾ ਕਿ ਇਹ ਇਹਨਾਂ ਨੇ ਮੰਗਵਾਏ ਆ। ਫਿਰ ਇਹਨਾਂ ਨੇ ਕਿਸ ਤਰ੍ਹਾਂ ਮੰਗਵਾਏ ਆ? ਫਿਰ ਇਹਨਾਂ ਨੂੰ ਜੌਬ ਛੱਡ ਦੇਣੀਆਂ ਚਾਹੀਦੀਆਂ ਵਾ, ਇਹਨਾਂ ਨੂੰ ਤੇ ਨੱਕ ਡੁੱਬ ਕੇ ਮਰ ਜਾਣਾ ਚਾਹੀਦਾ ਵਾ ਜੇ ਸਿੰਘਾਂ ਨੇ ਅੰਦਰ ਕੈਮਰੇ ਮੰਗਾ ਲਏ ਆ, ਇੰਨੀ ਸਖਤੀ ਹੋਣ ਦੇ ਬਾਵਜੂਦ ਵੀ। ਸੋ ਖਾਲਸਾ ਪੰਥ ਇਹ ਬਰਦਾਸ਼ਤ ਨਹੀਂ ਕਰੂਗਾ। ਆ ਮਾਤਾ ਜੀ ਹੋਣੀ ਜੋ ਵੀ ਪਰਿਵਾਰ ਸਾਨੂੰ ਸੇਵਾ ਲਾਊਗਾ, ਅਸੀਂ ਉਹਦੇ ਲਈ ਹਾਜ਼ਰ ਹੋਵਾਂਗੇ, ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਸੇਵਾ ਹੋਵੇ। ਪਹਿਲੋਂ ਤੇ ਅਸੀਂ ਕਦੇ ਵੀ ਨਾ ਖਾਲਸਾ ਪੰਥ ਨੇ ਅਮਨ ਸ਼ਾਂਤੀ ਜਾਂ ਆਪਾਂ ਕਹੀਏ ਇਹਦੇ ਤੇ ਉਲਟ ਜਾ ਕੇ ਕੋਈ ਗੱਲ ਕੀਤੀ ਆ। ਜਦੋਂ ਗੌਰਮੈਂਟ ਮਜਬੂਰ ਕਰ ਦਿੰਦੀ ਆ, ਫਿਰ ਉਸ ਤੋਂ ਬਾਅਦ ਕੋਈ ਨਾ ਕੋਈ ਸੰਘਰਸ਼ ਤੇ ਵਿੱਢਣਾ ਹੀ ਪੈਂਦਾ। ਅਸੀਂ ਜੋ ਵੀ ਸੰਘਰਸ਼ ਕਰਾਂਗੇ, ਸ਼ਾਂਤੀਪੂਰਵਕ ਹੀ ਕਰਾਂਗੇ।
ਦਿਬੜੂਗੜ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਦੇ ਵੱਲੋਂ ਭੁੱਖ ਹੜਤਾਲ ਰੱਖੀ ਗਈ ਹੈ। ਸੋਲਾਂ ਤਰੀਕ ਦੀ ਭੁੱਖ ਹੜਤਾਲ ਹੈ ਤੇ ਜੇਕਰ ਗੱਲ ਕਰਦੇ ਹਾਂ ਤਾਂ ਪ੍ਰਸ਼ਾਸਨ ਵੱਲੋਂ ਜੇਲ੍ਹ ਦੇ ਵਿੱਚ ਹਿਡਨ ਕੈਮਰੇ ਲਗਾਏ ਗਏ ਨੇ। ਪ੍ਰਾਈਵੇਸੀ ਨੂੰ ਜੇਕਰ ਗੱਲ ਕਰਦੇ ਹਾਂ ਤਾਂ ਕਿਸੇ ਨਾ ਕਿਸੇ ਤਰੀਕੇ ਕੈਦ ਕੀਤਾ ਜਾ ਰਿਹਾ ਕੈਮਰਾ ਦੇ ਵਿੱਚ। ਸੋ ਅੱਜ ਉਹਨਾਂ ਦਾ ਪਰਿਵਾਰ ਜੇਕਰ ਗੱਲ ਕਰੀਏ ਤਾਂ ਡੀਸੀ ਸਾਹਿਬ ਦੀ ਕੋਠੀ ਵਿਖੇ ਮੰਗ ਪੱਤਰ ਦੀ ਦੇਣ ਲਈ ਪਹੁੰਚੇ ਨੇ। ਸੋ ਉਹਨਾਂ ਦੇ ਮਾਤਾ ਜੀ ਇੱਥੇ ਮੌਜੂਦ ਨੇ, ਨਾਲ ਨਾਲ ਉਹਨਾਂ ਦੇ ਪਿਤਾ ਜੀ ਬਾਜੇਕੇ, ਭਗਵੰਤ ਸਿੰਘ ਬਾਜੇਕੇ ਦੇ ਪ੍ਰਧਾਨ ਮੰਤਰੀ, ਉਹਨਾਂ ਦੇ ਵੀ ਪਿਤਾ ਜੀ ਇੱਥੇ ਪਹੁੰਚੇ ਸੀਗੇ। ਸੋ ਜੇਕਰ ਗੱਲ ਕਰੀਏ ਤਾਂ ਨਾਲ ਦੇ ਨਾਲ ਪਰ ਜਿਸ ਤਰੀਕੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਆਡੀਓ ਵਾਇਰਲ ਹੁੰਦੀ ਹੈ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਪ੍ਰਸ਼ਾਸਨ ਵੱਲੋਂ ਉਹਨਾਂ ਤੇ ਇਲਜ਼ਾਮ ਲਗਾਏ ਜਾ ਰਹੇ ਕਿ ਉਹਨਾਂ ਵੱਲੋਂ ਦੋ ਫੋਨ ਬਰਾਮਦ ਹੋਏ ਨੇ ਤੇ ਇੱਕ ਬੱਚੇ ਵਾਲੀ ਘੜੀ ਹੈ ਤੇ ਉਸ ਨੂੰ ਸਮਾਰਟ ਵਾਚ ਦਾ ਨਾਮ ਦੇ ਕੇ ਪ੍ਰਸ਼ਾਸਨ ਵੱਲੋਂ ਅੱਗੇ ਪੇਸ਼ ਕੀਤਾ ਗਿਆ। ਪਰ ਜੇਕਰ ਗੱਲ ਕਰਦੇ ਹਾਂ ਤਾਂ ਆਖਰਕਾਰ ਮੁੱਖ ਗੱਲ ਇਹ ਰੱਖੀ ਗਈ ਕਿ ਸਾਨੂੰ ਜਲਦ ਤੋਂ ਜਲਦ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ, ਉੱਥੇ ਲਿਆਂਦਾ ਜਾਵੇ। ਸੋ ਬਿਲਕੁਲ ਮਾਤਾ ਜੀ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਇੱਥੇ ਪਹੁੰਚੇ ਨੇ, ਕੀ ਗੱਲ ਹੋਈ ਹੈ ਡੀਸੀ ਸਾਹਿਬ ਨਾਲ। ਮਾਤਾ ਜੀ, ਕੀ ਗੱਲ ਹੋਈ ਹੈ ਡੀਸੀ ਸਾਹਿਬ ਨਾਲ ਅੱਜ ਮੈਮੋਰੈਂਡਮ ਦੇਣ ਲਈ ਪਹੁੰਚੇ?
ਤੇ ਬਹੁਤ ਵਾਰੀ ਤੇ ਦੇਤਾ ਵਾ।
ਤੇ ਇੱਕ
ਚਲੋ ਦੱਸ ਦਿਓ ਕੋਈ।
ਕੋਈ ਨਹੀਂ, ਇਹ ਦਿੱ- ਇਹੋ ਹੀ ਦਿੱਤਾ ਉਹਨਾਂ ਨੂੰ ਮ- ਮੰਗ ਪੱਤਰ ਵੀ ਮਤਲਬ ਕਿ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਲਿਆਂਦਾ ਜਾਵੇ ਜਿੰਨੀ ਵੀ ਜਲਦੀ ਹੋ ਸਕਦਾ। ਉੱਥੇ ਉਹਨਾਂ ਨੂੰ ਖਤਰਾ ਵਾ, ਕਿਉਂਕਿ ਇੰਨੀ ਹੱਦ ਤੱਕ ਸਰਕਾਰ ਗਿਰ ਗਈ, ਉਹਨਾਂ ਦੇ ਬਾਥਰੂਮਾਂ ਤੱਕ ਕੈਮਰੇ ਲਾਏ ਇਹਨਾਂ ਨੇ, ਤੇ ਉਹ ਕੁਛ ਵੀ ਕਰ ਸਕਦੇ, ਉਹਨਾਂ ਰੋਟੀ 'ਚ ਜ਼ਹਿਰ ਮਿਲਾ ਕੇ ਦੇ ਸਕਦੇ। ਉਹਨਾਂ ਕਿਹਾ ਓਨਾ ਚਿਰ ਅਸੀਂ ਅੰਨ ਨਹੀਂ ਛਕਣਾ ਜਿੰਨ ਚਿਰ ਸਾਨੂੰ ਪੰਜਾਬ ਦੀ ਕਿਸੇ ਜੇਲ੍ਹ 'ਚ ਸ਼ਿਫਟ ਨਾ ਕੀਤਾ। ਪੰਜਾਬ 'ਚ ਜੇਲ੍ਹਾਂ ਨਹੀਂ ਹੈਗੀਆਂ? ਐਨ ਐਸ ਏ ਲੋਕਾਂ ਦੇ ਅੱਗੇ ਲੱਗਦੀ, ਪੰਜਾਬ 'ਚ ਹੀ ਰਹਿੰਦੇ ਸੀ। ਇਹਨਾਂ ਨੂੰ ਐਡੀ ਦੂਰ ਉਹਨਾਂ ਨੇ ਸੁੱਟਿਆ। ਤੇ ਇਹ ਸਾਡੇ ਸਰਕਾਰ ਨੂੰ ਵੀ ਆਖਰੀ ਚੇਤਾਵਨੀ ਆ ਵੀ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਲਿਆਂਦਾ ਜਾਵੇ। ਜੇ ਤਾਂ ਕੱਲ੍ਹ ਤੱਕ ਇਹ ਨਹੀਂ ਫੈਸਲਾ ਦਿੰਦੇ ਤੇ ਕੱਲ੍ਹ ਨੂੰ ਫਿਰ ਅਸੀਂ ਆਪਣਾ ਇਹਨਾਂ ਨੂੰ ਜੋ ਸਾਡੇ ਕੋਲ ਫਿਰ ਅਸੀਂ ਇਹਨਾਂ ਨੂੰ ਕਰਕੇ ਦੱਸਾਂਗੇ, ਸੰਘਰਸ਼ ਵਿੱਢਾਂਗੇ ਆਪਾਂ ਕੋਈ।
ਸੰਘਰਸ਼ ਵਿੱਢਾਂਗੇ ਆਪਾਂ।
ਜਿਹੜੀ ਰਿਕਾਰਡਿੰਗ ਵਾਇਰਲ ਹੋ ਰਹੀ ਹੈ, ਇਹ ਕਦੋਂ ਦੀ ਰਿਕਾਰਡਿੰਗ ਹੈ ਜੀ?
ਰਿਕਾਰਡਿੰਗ ਕੱਲ੍ਹ ਦੀ ਆ, ਉਹਨਾਂ ਨੇ ਕੱਲ੍ਹ ਦੀ ਪਾਈ। ਉਹ ਕਹਿੰਦੇ ਦਸ ਮਹੀਨੇ ਸਾਡੇ ਨਾਲ ਬਹੁਤ ਕੁਛ ਹੁੰਦਾ ਰਿਹਾ, ਹੁਣ ਸਾਡੇ ਸਿਰੋਂ ਪਾਣੀ ਲੰਘਿਆ, ਫਿਰ ਉਹਨਾਂ ਨੇ ਰਿਕਾਰਡਿੰਗ ਪਾਈ ਹੈ।
ਸੋ ਪ੍ਰਸ਼ਾਸਨ ਵੱਲੋਂ ਹੋਰ ਕਿਸ ਤਰੀਕੇ ਦੀ ਤਸ਼ੱਦਦ ਕੀਤੀ ਜਾ ਰਹੀ ਹੈ, ਕਿਉਂਕਿ ਪ੍ਰਾਈਵੇਸੀ ਨੂੰ ਇਸ ਤਰੀਕੇ ਨਾਲ ਕੈਮਰਿਆਂ 'ਚ ਕੈਦ ਕਰਨਾ?
ਤਸ਼ੱਦਦ ਕੀ ਆ ਵੀ ਪ੍ਰਾਈਵੇਸੀ 'ਚ ਉਹ ਮਗਰੋਂ ਬਲੈਕਮੇਲ ਕਰਨਾ ਚਾਹੁੰਦੇ ਇਹਨਾਂ ਨੂੰ ਕਿ ਜਾ ਕੇ ਜਦੋਂ ਇਹ ਸਿੱਖੀ ਦਾ ਪ੍ਰਚਾਰ ਕਰਨਗੇ, ਅਸੀਂ ਇਹਨਾਂ ਨੂੰ ਬਲੈਕਮੇਲ ਕਰਾਂਗੇ। ਕੁਛ ਵੀ ਕਰ ਸਕਦੇ। ਬਾਥਰੂਮਾਂ 'ਚ ਕੈਮਰੇ ਲਾਉਣ ਦਾ ਕੀ ਹੱਕ ਆ ਉਹਨਾਂ ਨੂੰ? ਇਹ ਚਾਹੇ ਤੇ ਫਿਰ ਇੱਥੋਂ ਦੇ ਪ੍ਰਸ਼ਾਸਨ ਦੀ ਚਾਲ ਹੋਊ, ਚਾਹੇ ਉੱਥੋਂ ਦੇ ਦੀ ਹੋਊਗਾ। ਹੁਣ ਇਹ ਤੇ ਪਤਾ ਲੱਗਦਾ ਵਾ ਵੀ ਇਹ ਕੀ ਸਾਡੇ ਹੱਕ 'ਚ ਕੱਲ੍ਹ ਫੈਸਲਾ ਦਿੰਦੇ।
ਡੀਸੀ ਸਾਹਿਬ ਵੱਲੋਂ ਕੀ ਆਸ਼ਵਾਸਨ ਦਵਾਇਆ ਗਿਆ ਜੀ?
ਡੀਸੀ ਸਾਹਿਬ ਨੇ ਕਿਹਾ ਕੱਲ੍ਹ ਤੱਕ ਤੁਹਾਨੂੰ ਮੈਂ ਦੇਣਾ, ਮੈਂ ਸੀਐਮ ਨੂੰ ਲੈਟਰ ਭੇਜ ਦੇਣਾ ਦੋ ਘੰਟਿਆਂ 'ਚ। ਉਹ ਗਾੜੀ ਸੀਐਮ ਦਾ ਕੀ ਜਵਾਬ ਆਉਂਦਾ, ਉਹ ਫਿਰ ਦੱਸ ਦਿਓ ਸਾਨੂੰ।
ਉਹਨਾਂ ਵੱਲੋਂ ਰਿਕਾਰਡਿੰਗ 'ਚ ਇਹ ਵੀ ਕਿਹਾ ਗਿਆ ਕਿ ਪ੍ਰਸ਼ਾਸਨ ਵੱਲੋਂ ਦੋ ਫੋਨ ਤੇ ਇੱਕ ਘੜੀ ਦੱਸੀ ਜਾ ਰਹੀ ਹੈ, ਉਹ ਉਹਨਾਂ ਵੱਲੋਂ ਖੁਦ ਵੱਲੋਂ ਪਾਈ ਗਈ ਹੈ।
ਉਹ ਤੇ ਉਹਨਾਂ ਆਪੇ ਰੱਖ ਕੇ ਪਹਿਲੋਂ ਤਲਾਸ਼ੀ ਕੀਤੀ ਆ, ਫਿਰ ਇਹ ਦੋ ਤਿੰਨ ਸੌ ਬੰਦਾ ਲਿਆ ਕੇ ਉਹਨਾਂ ਨੇ ਆਪੇ ਸਾਡੀ ਇਹਨਾਂ ਦੇ ਸਾਹਮਣੇ ਫੋਨ ਰੱਖ ਕੇ ਫੋਟੋ ਖਿੱਚ ਕੇ ਪਾਈ ਹੈ। ਉੱਥੇ ਸੂਈ ਨਹੀਂ ਲੰਘਣ ਦਿੰਦੇ, ਤਲਾਸ਼ੀ ਕਰਕੇ ਲੰਘਾਉਂਦੇ, ਫੋਨ ਕਿੱਦਾਂ ਲੰਘ ਗਏ ਉੱਥੇ? ਸਰਕਾਰੀ ਫੋਨ ਤੋਂ ਹਫ਼ਤੇ 'ਚ ਦੋ ਵਾਰ ਫੋਨ ਆਉਂਦਾ ਸਾਨੂੰ, ਅਜੇ ਤੱਕ ਸਾਨੂੰ ਤੇ ਕਿਸੇ ਫੋਨ ਤੋਂ ਫੋਨ ਨਹੀਂ ਆਇਆ ਹੋਰ। ਉਹ ਇਹਨਾਂ ਦੀ ਆਪਣੀ ਚਾਲ ਸੀ ਵੀ ਇਹਨਾਂ ਕੁਛ ਨਾ ਕੁਛ ਕਰਕੇ ਤੇ ਉਹ ਐਨ ਐਸ ਏ ਤੋਂ ਇਹਨਾਂ ਨੂੰ ਕੱਢਣਾ ਨਹੀਂ ਚਾਹੁੰਦੇ, ਜਿਹੜੀ ਗੱਲ ਵਾ।
ਸੋ ਹੁਣ ਅਗਲਾ ਸਟੈਪ ਕੀ ਰਹਿਣ ਜਾ ਰਿਹਾ ਜੀ ਤੁਹਾਡਾ ਇਸ ਤੋਂ ਬਾਅਦ?
ਅਗਲਾ ਸਟੈਪ ਅਸੀਂ ਕੱਲ੍ਹ ਨੂੰ ਦੱਸਾਂਗੇ। ਹੁਣ ਸਲਾਹ ਕਰਦੇ ਹਾਂ ਸੰਗਤ ਦੇ ਨਾਲ, ਸੰਗਤ ਦੇ ਨਾਲ ਹੀ ਸਾਰਾ ਕੁਛ ਵਾ। ਸੰਗਤ ਨਾਲ ਸਲਾਹ ਕਰਕੇ ਫੇਰ ਅਸੀਂ
ਤੁਸੀਂ ਕਿਵੇਂ ਦੇਖਦੇ ਹੋ, ਪਰਿਵਾਰ ਵੀ ਇੱਥੇ ਪਹੁੰਚੇ ਨੇ ਸਾਰੇ, ਪਰ ਡੀਸੀ ਸਾਹਿਬ ਵੱਲੋਂ ਆਸ਼ਵਾਸਨ ਵੀ ਦਵਾਇਆ ਗਿਆ, ਪਰ ਪੰਜਾਬ ਦੀਆਂ ਜੇਲ੍ਹਾਂ 'ਚ ਕਿਉਂ ਨਹੀਂ ਲਿਆਇਆ ਜਾ ਰਿਹਾ?
ਇਹ ਤੇ ਭਾਜੀ ਹੁਣ ਉਹਨਾਂ ਨੂੰ ਪਤਾ ਕਿ ਕਿਉਂ ਨਹੀਂ ਲਿਆ ਜਾਏਗਾ, ਕਿ ਧੱਕਾ ਤੇ ਬਹੁਤ ਹੋ ਰਿਹਾ ਹੈ। ਉਹ ਤੇ ਕਹਿ ਰਹੇ ਨੇ ਕਿ ਜੇ ਤੁਸੀਂ ਸਾਨੂੰ ਮਾਰਨਾ ਹੀ ਚਾਹੁੰਦੇ ਹੋ, ਕਿਸੇ ਚੌਂਕ 'ਚ ਲਿਆ ਕੇ ਇੱਥੇ ਗੋਲੀ ਮਾਰ ਦਿਓ, ਉੱਥੇ ਜੋ ਮਾਰਨਾ ਹੈ। ਚਾਲ ਤੇ ਇਹਨਾਂ ਦੀ ਮਾਰਨ ਦੀ ਹੈ ਨਾ। ਜਿਹੜੇ ਇੱਥੇ ਸਿੰਘ ਨੇ, ਤੀਹ ਸਿੰਘ ਇੱਥੇ ਅੰਦਰ ਬੰਦ ਨੇ ਅੰਮ੍ਰਿਤਸਰ ਜੇਲ੍ਹ ਵਿੱਚ, ਉਹ ਵੀ ਭੁੱਖ ਹੜਤਾਲ ਤੇ ਬੈਠੇ ਨੇ। ਅਗਰ ਇਹਨਾਂ ਵਿੱਚੋਂ ਕਿਸੇ ਨੂੰ ਵੀ ਕੁਝ ਵੀ ਹੋ ਜਾਂਦਾ ਹੈ, ਕਿਸੇ ਇੱਕ ਸਿੰਘ ਨੂੰ ਵੀ ਕੁਝ ਹੋ ਜਾਂਦਾ ਹੈ, ਤੇ ਉਹਦਾ ਜ਼ਿੰਮੇਵਾਰ ਕੌਣ ਹੈ? ਕੋਈ ਜ਼ਿੰਮੇਵਾਰੀ ਲਏਗਾ ਉਹਦਾ?
ਕੌਣ ਜ਼ਿੰਮੇਵਾਰੀ ਲਏਗਾ? ਕੋਈ ਨਹੀਂ ਲਏਗਾ ਉਹਦਾ। ਤੇ ਸਾਨੂੰ ਹੁਣ ਸੰਗਤ ਨੂੰ ਇਕੱਠ ਕਰਨਾ ਪੈਣਾ, ਸਾਨੂੰ ਸਾਰਾ ਕੁਝ ਕਰਨਾ ਪੈਣਾ ਹੈ। ਇੱਕ ਸਾਲ ਹੋ ਗਿਆ ਇਹਨਾਂ ਦੀ ਵੇਟ ਕਰਦੇ ਹਾਂ। ਈਵਨ ਕਿ ਜਿਨ੍ਹਾਂ ਦਾ ਕੋਈ ਵਿੱਚ ਕੁਝ ਕਦੇ ਆਏ ਨਹੀਂ ਗਏ, ਉਹਨਾਂ ਦੀ ਜ਼ਮਾਨਤ ਤੱਕ ਨਹੀਂ ਹਜੇ ਤੱਕ ਹੋ ਰਹੀ।
ਅੰਮ੍ਰਿਤ ਛਕਾਇਆ ਜਾਂਦਾ ਸੀਗਾ, ਨਸ਼ਿਆਂ ਤੋਂ ਦੂਰ ਕੀਤਾ ਜਾਂਦਾ ਸੀਗਾ, ਉਸ ਲਈ ਦਿਬੜੂਗੜ੍ਹ ਭੇਜ ਦਿੱਤਾ ਗਿਆ ਹੈ। ਲੱਗਦਾ ਨਹੀਂ ਕੋਈ ਵੱਡਾ ਜੁਰਮ ਸੀਗਾ ਇਹ ਕੋਈ?
ਇਹ ਸਰਕਾਰ ਲਈ ਵੱਡਾ ਜ਼ੁਲਮ ਹੈ ਨਾ, ਹੁਣ ਆਪਣੇ ਲਈ ਤੇ ਕੋਈ ਵੱਡਾ ਜ਼ੁਲਮ ਨਹੀਂ। ਸਰਕਾਰ ਇਹਨਾਂ ਨੂੰ ਚਾਹੁੰਦੀ ਨਹੀਂ ਕਿ ਕੋਈ ਨਸ਼ੇ ਛੱਡਣ। ਉਹ ਆਪਣੇ ਜਿਹੜੇ ਲੋਕ ਨੇ ਨਸ਼ੇ ਛੱਡਣਗੇ ਤਾਂ ਜਾਗਰੂਕ ਹੋਣਗੇ, ਜੇ ਜਾਗਰੂਕ ਹੋਣਗੇ ਤੇ ਆਪਣੇ ਹੱਕ ਮੰਗਣਗੇ। ਤੇ ਇਹੀ ਤਾਂ ਸਰਕਾਰ ਨਹੀਂ ਚਾਹੁੰਦੀ ਕਿ ਉਹ ਆਪਣੇ ਹੱਕ ਮੰਗਣ। ਇਹਨਾਂ ਦੀ ਸਾਰੀ ਇਹੀ ਹੈ ਚਾਲ ਕਿ ਉਹ ਅੰਦਰ ਬੈਠੇ ਤੇ ਅਸੀਂ ਆਪਣੀ ਮਨਮਰਜ਼ੀਆਂ ਕਰੀਏ ਤੇ ਇਹਨਾਂ ਨੂੰ ਗੁਲਾਮ ਬਣਾ ਕੇ ਰੱਖੀਏ। ਮੇਨ ਗੱਲ ਤੇ ਗੁਲਾਮੀ ਤੇ ਆ ਜਾਂਦੀ ਹੈ ਨਾ। ਜਦੋਂ ਆਪਾਂ ਜਾਗਰੂਕ ਹੋਵਾਂਗੇ, ਗੁਲਾਮੀ ਤੋੜਾਂਗੇ, ਤੇ ਫਿਰ ਉਹਦੀ ਜਿਹੜੀ ਪ੍ਰੋਬਲਮ ਹੋਏਗੀ ਉਹ ਤਾਂ ਸਰਕਾਰ ਨੂੰ ਹੀ ਹੋਏਗੀ ਨਾ।
ਲੱਗਦਾ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਲਿਆਂਦਾ ਜਾਏਗਾ ਅੰਮ੍ਰਿਤਪਾਲ ਤੇ ਨਾਲ ਜਿਹੜੇ ਬਾਕੀ ਸਾਥੀ ਨੇ?
ਨਹੀਂ, ਉਹ ਤਾਂ ਫਿਰ ਇੱਕ ਪਾਸੇ ਹੋਣਾ ਹੀ ਪੈਣਾ ਨਾ ਹੁਣ। ਜਾਂ ਤਾਂ ਪੰਜਾਬ ਦੀ ਜੇਲ੍ਹ 'ਚ ਲੈ ਕੇ ਆਉਣਗੇ, ਜਾਂ ਫਿਰ ਉਹ ਜੀਂਦੇ ਆਉਣਗੇ, ਜਾਂ ਫਿਰ ਉਹ ਸ਼ਹੀਦੀਆਂ ਪਾ ਕੇ ਆਉਣਗੇ। ਉਹਨਾਂ ਨੇ ਤਾਂ ਸਾਫ਼ ਕਰ ਹੀ ਦਿੱਤਾ ਹੈ ਕਿ ਅਸੀਂ ਪੰਜਾਬ ਦੀ ਜੇਲ੍ਹ 'ਚ ਇੱਥੇ ਪੰਜਾਬ ਹੀ ਆਉਣਾ। ਜੇ ਅਸੀਂ ਸ਼ਹੀਦੀ ਵੀ ਪਾ ਗਏ ਤੇ ਤਾਂ ਵੀ ਸਾਨੂੰ ਪੰਜਾਬ ਹੀ ਲੈ ਕੇ ਆਇਓ। ਇਹ ਹੁਣ ਇਹਨਾਂ ਦੀ ਮਰਜ਼ੀ ਹੈ ਕਿ ਇਹਨਾਂ ਨੇ ਜਿਉਂਦੇ ਜਾਗਦੇ ਲੈ ਕੇ ਆਉਣਾ ਜਾਂ ਫਿਰ ਸ਼ਹੀਦੀਆਂ ਤੋਂ ਬਾਅਦ ਲੈ ਕੇ ਆਉਣਾ। ਉਹਨਾਂ ਦਾ ਮੇਨ ਇਹੀ ਹੈ ਕਿ ਪਹਿਲਾਂ ਸਾਨੂੰ ਪੰਜਾਬ ਦੀ ਜੇਲ੍ਹ 'ਚ ਲਿਆਂਦਾ ਜਾਵੇ, ਉਸ ਤੋਂ ਅੱਗੇ ਕੀ ਕਰਨਾ ਉਹ ਉਸ ਤੋਂ ਬਾਅਦ ਦੇਖਾਂਗੇ।
ਵੈਸੇ ਤੁਸੀਂ ਕਿਵੇਂ ਦੇਖਦੇ ਹੋ ਪ੍ਰਾਈਵੇਸੀ ਨੂੰ ਕੈਮਰਿਆਂ ਦੇ ਵਿੱਚ ਕੈਦ ਕਰਕੇ ਰੱਖਣਾ ਸੰਵਿਧਾਨ ਦੇ ਵਿੱਚ ਹੈਗਾ ਇਸ ਤਰੀਕੇ ਨਾਲ ਜੀ?
ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੇ ਭਾਈ ਸਾਹਿਬ ਆਪ ਸਭ ਸੰਗਤ ਨੂੰ ਪਤਾ ਵਾ ਕਿ ਸੰਵਿਧਾਨ ਦੀਆਂ ਧੱਜੀਆਂ ਉੱਡ ਰਹੀਆਂ ਤੇ ਸੰਵਿਧਾਨ ਸਿਰਫ ਇੱਕ ਨਾਂ ਦਾ ਸੰਵਿਧਾਨ ਆ, ਸਿੱਖਾਂ ਲਈ ਇਹ ਸੰਵਿਧਾਨ ਨਹੀਂ ਜੇ ਹੈਗਾ। ਸੋ ਤੁਸੀਂ ਇਹ ਦੇਖੋ ਕਿ ਕੈਮਰਿਆਂ ਨੂੰ ਉਹਨਾਂ ਦੀ ਬੈਰਕਾਂ ਦੇ ਵਿੱਚ ਬਿਨਾਂ ਦੱਸਿਆਂ ਉਹਨਾਂ ਦੇ ਬਾਥਰੂਮ ਦੇ ਵਿੱਚ ਲਗਾਉਣਾ, ਇਹ ਕਿੱਥੋਂ ਦੀ ਸਿਆਣਪ ਹੈਗੀ ਹੈ ਜਾਂ ਕਿੰਨੀ ਕੁ ਵਧੀਆ ਗੱਲ ਹੈਗੀ ਆ। ਸੋ ਜੇ ਆਪਾਂ ਇੱਕ ਗੱਲ ਦੇਖੀਏ ਕਿ ਬਹੁਤ ਹੀ ਹਾਸੋਹੀਣੀ ਗੱਲ ਵਾ ਕਿ ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਤੋਂ ਕੈਮਰੇ ਉਹਨਾਂ ਨੇ ਲਗਾਏ ਆ। ਇਹ ਪ੍ਰਸ਼ਾਸਨ ਤੇ ਸਵਾਲੀਆ ਚਿੰਨ੍ਹ ਆਉਂਦਾ ਵਾ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਤੋਂ ਕੈਮਰੇ ਪਹੁੰਚੇ ਕਿੱਦਾਂ? ਤੁਹਾਡੀ ਸਿਕਿਉਰਿਟੀ ਕਿਹੜੇ ਕੰਮ ਦੀ ਸੀਗੀ? ਤੁਸੀਂ ਜੋ ਜੌਬ ਕਰ ਰਹੇ ਹੋ ਉੱਥੇ ਇੱਕ ਸੂਈ ਨਹੀਂ ਲੰਘਦੀ, ਉਹਨਾਂ ਕੋਲੋਂ ਕੈਮਰੇ ਕਿੱਦਾਂ ਚੱਲ ਗਏ? ਸਾਰਿਆਂ ਨੂੰ ਉਹਨਾਂ ਨੂੰ ਕੋਈ ਵੀ ਦੂਸਰਾ ਬੰਦੇ ਨੂੰ ਮਿਲਣ ਦਾ ਅਧਿਕਾਰ ਨਹੀਂ ਆ, ਸਿਰਫ ਪਰਿਵਾਰ ਜਾਂਦਾ, ਉਹਦੇ ਲਈ ਵੀ ਬਹੁਤ ਫਾਰਮੈਲਿਟੀਜ਼ ਨੇ, ਉਸ ਤੋਂ ਬਾਅਦ ਜਾ ਕੇ ਪਰਿਵਾਰ ਮਿਲਦਾ। ਫਿਰ ਉਹਨਾਂ ਕੋਲੋਂ ਕੈਮਰੇ ਕਿੱਦਾਂ ਚੱਲ ਗਏ? ਜੇ ਉਹ ਕੈਮਰੇ ਪ੍ਰਸ਼ਾਸਨ ਨੇ ਆਪ ਕੈਮਰੇ ਲਗਾ ਕੇ, ਉਸ ਤੋਂ ਬਾਅਦ ਜਦੋਂ ਸਿੰਘਾਂ ਨੂੰ ਪਤਾ ਲੱਗ ਗਿਆ, ਭਾਈ ਸਾਹਿਬ ਉਹਨਾਂ ਨੂੰ ਪਤਾ ਲੱਗ ਗਿਆ, ਉਦੋਂ ਨੀਤੀ ਕੀ ਵਰਤੀ ਕਿ ਉਹਨਾਂ ਨੂੰ ਬੋਲਣਾ ਸ਼ੁਰੂ ਕਰ ਦਿੱਤਾ ਕਿ ਇਹਨਾਂ ਨੇ ਮੰਗਵਾਏ ਆ। ਫਿਰ ਇਹਨਾਂ ਨੇ ਕਿਸ ਤਰ੍ਹਾਂ ਮੰਗਵਾਏ ਆ? ਫਿਰ ਇਹਨਾਂ ਨੂੰ ਜੌਬ ਛੱਡ ਦੇਣੀਆਂ ਚਾਹੀਦੀਆਂ ਵਾ, ਇਹਨਾਂ ਨੂੰ ਤੇ ਨੱਕ ਡੁੱਬ ਕੇ ਮਰ ਜਾਣਾ ਚਾਹੀਦਾ ਵਾ ਜੇ ਸਿੰਘਾਂ ਨੇ ਅੰਦਰ ਕੈਮਰੇ ਮੰਗਾ ਲਏ ਆ, ਇੰਨੀ ਸਖਤੀ ਹੋਣ ਦੇ ਬਾਵਜੂਦ ਵੀ। ਸੋ ਸਾਡੀ ਇਹੀ ਬੇਨਤੀ ਆ ਕਿ ਸਿੰਘਾਂ ਨੂੰ ਜਲਦੀ ਤੋਂ ਜਲਦੀ ਇੱਥੇ ਪੰਜਾਬ ਜੇਲ੍ਹ ਦੇ ਇੱਥੇ ਲਿਆਂਦਾ ਜਾਵੇ। ਸੋ ਇਹ ਆਪ ਜੀ ਦੇ ਚਰਨਾਂ ਦੇ ਆਪ ਦੇ ਮਾਧਿਅਮ ਰਾਹੀਂ ਇਹ ਅਸੀਂ ਬੇਨਤੀ ਕਰਦੇ ਹਾਂ। ਸੋ ਇੰਨੀਆਂ ਕੁ ਹੀ ਬੇਨਤੀਆਂ ਕਰਨੀਆਂ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿਹੜੇ ਹਿਡਨ ਕੈਮਰੇ ਹੁੰਦੇ ਨੇ ਉਹਨਾਂ ਨੂੰ ਫਿੱਟ ਕਰਨ ਦੇ ਵਿੱਚ ਵੀ ਕਾਫੀ ਸਮਾਂ ਲੱਗ ਜਾਂਦਾ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਰਿਕਾਰਡਿੰਗ ਨੇ ਕਿਹਾ ਕਿ ਬਲਬ ਦੇ ਵਿੱਚ ਵੀ ਫਿੱਟ ਕੀਤਾ ਹੈ। ਸੋ ਇੰਨਾ ਸਮਾਂ ਕਿੱਥੋਂ ਮਿਲਿਆ? ਭਾਈ ਸਾਹਿਬ ਵੀ ਉੱਥੇ ਹੁੰਦੇ ਨੇ, ਬਾਕੀ ਸਿੰਘ ਵੀ ਉੱਥੇ ਹੁੰਦੇ ਨੇ।
ਦੇਖੋ ਦੇਖੋ ਇਦਾਂ ਜੀ, ਜਦੋਂ ਉਹ ਮੁਲਾਕਾਤ ਤੇ ਗਏ ਸੀਗੇ, ਮੁਲਾਕਾਤ ਹੁਣ ਪੰਜ ਮਿੰਟ 'ਚ ਤੇ ਹੋ ਨਹੀਂ ਸੀ ਜਾਣੀ, ਉਹਦਾ ਇੱਕ ਪ੍ਰੋਸੈਸ ਵਾ ਹਨਾ, ਪ੍ਰੋਟੋਕਾਲ ਵਾ ਉਹਦਾ, ਦੋ ਚਾਰ ਪੰਜ ਘੰਟੇ ਪੂਰਾ ਦਿਨ ਨਿਕਲਦਾ ਵਾ। ਜੇ ਛੇ ਘੰਟੇ ਕੀ, ਇਹਦੇ ਲਈ ਤੇ ਪੰਦਰਾਂ ਮਿੰਟ ਚਾਹੀਦੇ ਆ, ਜੋ ਮਰਜ਼ੀ ਕਰ ਦੋ। ਜਿਨ੍ਹਾਂ ਨੂੰ ਤਿੰਨ ਚਾਰ ਪੰਜ ਘੰਟਿਆਂ ਦਾ ਮਗਰੋਂ ਸਮਾਂ ਮਿਲ ਗਿਆ ਵਾ, ਉਹ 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 ਕੈਮਰੇ ਛੱਡਿਆ ਉੱਥੇ ਭਾਵੇਂ ਮਤਲਬ ਬੰਬ ਲਗਾ ਦੇਣ, ਇਹ ਤੇ ਕੈਮਰੇ ਹੀ ਲੱਗੇ ਆ, ਪੰਜ ਛੇ ਘੰਟਿਆਂ 'ਚ ਕੁਝ ਵੀ ਹੋ ਸਕਦਾ। ਸੋ ਉਹ ਮੁਲਾਕਾਤ ਤੇ ਗਏ ਸੀ, ਉਹਨਾਂ ਦੇ ਮਗਰੋਂ ਇਹ ਜਿਹੜੀ ਘਿਨਾਉਣੀ ਹਰਕਤ ਹੋਈ ਆ, ਉਹਨਾਂ ਦੇ ਮਗਰੋਂ ਹੀ ਹੋਈ ਆ ਜੀ।
ਸੋ ਲੱਗਦਾ ਹੁਣ ਐਨ ਐਸ ਏ ਵੀ ਖਤਮ ਹੋਣ ਜਾ ਰਹੀ ਹੈ, ਪੰਜਾਬ ਦੀ ਜੇਲ੍ਹਾਂ ਦੇ ਵਿੱਚ ਲਿਆਂਦਾ ਜਾਏਗਾ ਉਹਨਾਂ ਨੂੰ?
ਦੇਖੋ, ਇਹ ਤੇ ਸਾਰੇ ਹੀ ਸਿਆਣੇ ਆ ਤੇ ਸੂਝਵਾਨ ਵਾ, ਉਹਨਾਂ ਨੂੰ ਪਤਾ ਵਾ ਕਿ ਸਾਲ ਇੱਕ ਪਹਿਲੋਂ ਐਨ ਐਸ ਏ ਦੇ ਤਹਿਤ ਆਪਾਂ ਉਹਨਾਂ ਨੂੰ ਕੁਛ ਪੁੱਛ ਨਹੀਂ ਸੀ ਸਕਦੇ, ਠੀਕ ਆ ਜੀ। ਹੁਣ ਗੌਰਮੈਂਟ ਨੇ ਚਾਲ ਕੀ ਚੱਲੀ ਆ ਕਿ ਐਨ ਐਸ ਏ ਖਤਮ ਹੋਣ ਵਾਲੀ ਆ ਤੇ ਕੋਈ ਨਵਾਂ ਤੋਂ ਨਵਾਂ ਪਰਚਾ ਪਾ ਦਿਓ। ਉਹਦੇ ਤਹਿਤ ਉਹਨਾਂ ਨੇ ਕੀ ਕੀਤਾ ਵਾ ਕਿ ਕੈਮਰੇ ਆਪ ਹੀ ਲਗਾ ਕੇ ਜਦੋਂ ਕੈਮਰੇ ਫੜੇ ਗਏ ਉਦੋਂ ਬੋਲ ਦਿੱਤਾ ਜੀ ਇਹਨਾਂ ਨੇ ਮੰਗਵਾਏ ਆ। ਸੋ ਇਹ ਤੁਸੀਂ ਆਪ ਸਿਆਣੇ ਜੇ, ਸਾਰੀ ਸੰਗਤ ਸੂਝਵਾਨੀ ਆ।
ਐਡਵੋਕੇਟ ਇਮਾਨ ਸਿੰਘ ਖਾਰਾ ਦਾ ਕਹਿਣਾ ਕਿ ਕਿਸੇ ਨਾ ਕਿਸੇ ਤਰੀਕੇ ਪ੍ਰਾਈਵੇਸੀ ਕੈਮਰੇ ਦੇ ਵਿੱਚ ਕੈਦ ਕੀਤੀ ਜਾ ਰਹੀ ਹੈ ਤਾਂ ਕਿ ਕੱਲ੍ਹ ਨੂੰ ਐਨ ਐਸ ਏ ਨੂੰ ਵਿੱਚ ਵਾਧਾ ਕੀਤਾ ਜਾਵੇ, ਐਨ ਐਸ ਏ ਵਧਾਈ ਜਾ ਸਕੇ।
ਦੇਖੋ, ਤੁਸੀਂ ਆਪ ਸਿਆਣੇ ਜੇ, ਹੁਣ ਬਾਥਰੂਮ ਦੇ ਵਿੱਚ ਬੰਦੇ ਨੇ ਇਸ਼ਨਾਨ ਕਰਨਾ, ਨਹਾਉਣਾ, ਕਿਰਿਆ ਕਰਨੀ ਬਾਡੀ ਦੀ, ਠੀਕ ਆ ਜੀ, ਉਹਨੂੰ ਕੈਦ ਕੀਤਾ ਜਾ ਰਿਹਾ ਵਾ, ਇਹ ਕਿੰਨੀ ਕਿੰਨੀ ਕੁ ਵਧੀਆ ਹਰਕਤ ਵਾ। ਸੋ ਕੱਲ੍ਹ ਨੂੰ ਉਹਨਾਂ ਨੂੰ ਬਲੈਕਮੇਲ ਕੀਤਾ ਜਾਊਗਾ ਇਹਦੇ ਤਹਿਤ। ਸੋ ਇਸੇ ਆਧਾਰ ਤੇ ਹੀ ਉਹ ਸਿਰਫ ਅੱਗੇ ਪਰਚਿਆਂ ਦੇ ਵਿੱਚ ਵਾਧਾ ਕਰ ਲਈ, ਜਾਂ ਆਪਾਂ ਕਹੀਏ ਕਿ ਉਹਨਾਂ ਨੂੰ ਡਿਬੜੂਗੜ੍ਹ ਹੋਰ ਉਹਨਾਂ ਦਾ ਸਮਾਂ ਵਧਾਉਣ ਦੇ ਲਈ ਜਾਂ ਉਹਨਾਂ ਦੇ ਨਵੇਂ ਪਰਚੇ ਪਾ ਕੇ ਉਹਨਾਂ ਨੂੰ ਉੱਥੋਂ ਇੱਥੇ ਨਾ ਆਉਣ ਦੇ ਲਈ ਇਹ ਸਾਰੀ ਹਰਕਤ ਕੀਤੀ ਗਈ ਆ। ਸੋ ਖਾਲਸਾ ਪੰਥ ਇਹ ਬਰਦਾਸ਼ਤ ਨਹੀਂ ਕਰੂਗਾ। ਆ ਮਾਤਾ ਜੀ ਹੋਣੀ ਜੋ ਵੀ ਪਰਿਵਾਰ ਸਾਨੂੰ ਸੇਵਾ ਲਾਊਗਾ, ਅਸੀਂ ਉਹਦੇ ਲਈ ਹਾਜ਼ਰ ਹੋਵਾਂਗੇ, ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਸੇਵਾ ਹੋਵੇ। ਪਹਿਲੋਂ ਤੇ ਅਸੀਂ ਕਦੇ ਵੀ ਨਾ ਖਾਲਸਾ ਪੰਥ ਨੇ ਅਮਨ ਸ਼ਾਂਤੀ ਜਾਂ ਆਪਾਂ ਕਹੀਏ ਇਹਦੇ ਉਲਟ ਜਾ ਕੇ ਕੋਈ ਗੱਲ ਕੀਤੀ ਆ। ਜਦੋਂ ਗੌਰਮੈਂਟ ਮਜਬੂਰ ਕਰ ਦਿੰਦੀ ਆ, ਫਿਰ ਉਸ ਤੋਂ ਬਾਅਦ ਕੋਈ ਨਾ ਕੋਈ ਸੰਘਰਸ਼ ਤੇ ਵਿੱਢਣਾ ਹੀ ਪੈਂਦਾ। ਅਸੀਂ ਜੋ ਵੀ ਸੰਘਰਸ਼ ਕਰਾਂਗੇ ਸ਼ਾਂਤੀਪੂਰਵਕ ਹੀ ਕਰਾਂਗੇ।
ਹੁਣ ਡੀਸੀ ਸਾਹਿਬ ਵੱਲੋਂ ਦੱਸਿਆ ਗਿਆ ਕਿ ਅਗਲਾ ਜਵਾਬ ਕਿੰਨੀ ਕੁ ਦੇਰ ਤੱਕ ਮਿਲ ਸਕਦਾ ਤੁਹਾਨੂੰ?
ਦੇਖੋ ਜੀ, ਉਹਨਾਂ ਨੇ ਤੇ ਸਮਾਂ ਮੰਗਿਆ ਜੀ, ਉਹਨਾਂ ਦੋ ਘੰਟਿਆਂ ਦਾ, ਚਾਰ ਘੰਟਿਆਂ ਦਾ ਜਾਂ ਫਿਰ ਪੂਰੇ ਦਿਨ ਦਾ ਸਮਾਂ। ਪਰ ਚਲੋ ਅਸੀਂ ਇੱਕ ਉਮੀਦ ਨਾਲ ਆਏ ਹਾਂ, ਅਸੀਂ ਅਸੀਂ ਉਸ ਪ੍ਰੋਟੋਕੋਲ ਦੇ ਤਹਿਤ ਚੱਲਣਾ ਚਾਹੁੰਦੇ ਹਾਂ ਕਿ ਕਾਨੂੰਨ ਦੇ ਵਿੱਚ ਰਹਿ ਕੇ। ਸੋ ਦੇਖਾਂਗੇ ਅੱਗੇ ਹੁਣ ਕਿੰਨੇ ਸਮੇਂ ਤੱਕ, ਕੱਲ੍ਹ ਦਾ ਸਮਾਂ ਲਿਆ ਉਹਨਾਂ ਨੇ, ਪਰ ਜੇ ਕੱਲ੍ਹ ਤੱਕ ਕੋਈ ਨਹੀਂ ਆਪਾਂ ਨੂੰ ਨਿਕਲਦਾ ਕੁਛ ਇਹਦਾ ਹੱਲ, ਤੇ ਫਿਰ ਆਪਾਂ ਨੂੰ ਮਾਤਾ ਜੀ ਹੋਣੀ ਜਾਂ ਪਰਿਵਾਰ ਜੋ ਸੇਵਾ ਲਾਊਗਾ ਜਾਂ ਦੂਜੇ ਜੋ ਵੀ ਭਾਈ ਸਾਹਿਬ ਦੇ ਨਾਲ ਸਿੰਘ ਨੇ ਉਹਨਾਂ ਦੇ ਪਰਿਵਾਰ ਜੋ ਵੀ ਸੇਵਾ ਲਾਊਗਾ, ਉਹਦੇ ਲਈ ਖਾਲਸਾ ਪੰਥ ਹਾਜ਼ਰ ਆ ਤੇ ਹਾਜ਼ਰ ਹੀ ਰਹੇਗਾ ਜੀ।
ਬਿਲਕੁਲ ਕਹਿ ਸਕਦੇ ਹਾਂ ਕਿ ਜਿੱਥੇ ਪ੍ਰਸ਼ਾਸਨ ਵੱਲੋਂ ਉੱਥੇ ਜਿਹੜੀ ਚੈਕਿੰਗ ਕੀਤੀ ਗਈ, ਭਾਈ ਸਾਹਿਬ ਵੱਲੋਂ ਕਿਹਾ ਗਿਆ ਕਿ ਉੱਥੇ ਅੰਮ੍ਰਿਤਪਾਲ ਸਿੰਘ ਜੀ ਦਾ ਕਹਿਣਾ ਕਿ ਉੱਥੇ ਜਿਹੜੇ ਹਿਡਨ ਕੈਮਰੇ ਲਗਾਏ ਗਏ ਨੇ ਉਹਨਾਂ ਦੀ ਪ੍ਰਾਈਵੇਸੀ ਕੈਮਰੇ ਦੇ ਵਿੱਚ ਕੈਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਆਖਰ ਉਸ ਤੋਂ ਬਾਅਦ ਦੀ ਜੇਕਰ ਗੱਲ ਕਰਦੇ ਹਾਂ ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਵੱਲੋਂ ਦੋ ਮੋਬਾਈਲ ਫੋਨ ਤੇ ਇੱਕ ਸਮਾਰਟ ਵਾਚ ਜਿਹੜੀ ਕਿ ਉਹਨਾਂ ਦੇ ਸਿਰ ਪਾ ਦਿੱਤੀ ਗਈ ਹੈ। ਪਰ ਆਖਰਕਾਰ ਇਸ ਦਾ ਸੱਚ ਕੀ ਹੈ? ਕਿਉਂਕਿ ਰਿਕਾਰਡਿੰਗ ਜਿਹੜੀ ਵਾਇਰਲ ਹੋ ਰਹੀ ਹੈ, ਭਾਈ ਅੰਮ੍ਰਿਤਪਾਲ ਸਿੰਘ, ਭਗਵੰਤ ਸਿੰਘ ਬਾਜੇਕੇ, ਪੱਪਲਪ੍ਰੀਤ, ਚਾਚਾ ਹਰਜੀਤ ਸਿੰਘ, ਇਹਨਾਂ ਦੇ ਸਾਰਿਆਂ ਦੀ ਰਿਕਾਰਡਿੰਗ ਵਾਇਰਲ ਹੋ ਰਹੀ ਹੈ। ਪਰ ਆਖਰਕਾਰ ਸੱਚ ਹੈ ਕਿ ਪੰਜਾਬ ਦੀ ਜੇਲ੍ਹਾਂ 'ਚ ਲਿਆਂਦਾ ਜਾਏਗਾ ਕਿ ਨਹੀਂ ਲਿਆਂਦਾ ਜਾਏਗਾ? ਕਿਉਂਕਿ ਭਗਵੰਤ ਸਿੰਘ ਸਿਆਲਕਾ ਜੋ ਐਡਵੋਕੇਟ ਨੇ ਉਹਨਾਂ ਦਾ ਵੀ ਇਹੀ ਕਹਿਣਾ ਕਿ ਆਖਰਕਾਰ ਐਨ ਐਸ ਏ ਜਦ ਖਤਮ ਹੋਣ ਤੇ ਆ ਜਾਂਦੀ ਹੈ, ਪਰ ਇਸ ਤਰੀਕੇ ਨਾਲ ਕਿਸੇ ਨਾ ਕਿਸੇ ਤਰੀਕੇ ਵਾਧਾ ਕਰਨ ਦਾ ਇੱਕ ਬਹਾਨਾ ਲੱਭਿਆ ਜਾ ਰਿਹਾ, ਉਹਨਾਂ ਦੀ ਪ੍ਰਾਈਵੇਸੀ ਜਿਹੜੀ ਹੈ ਕੈਦ ਕੀਤੀ ਜਾ ਰਹੀ ਹੈ ਕੈਮਰੇ 'ਚ। ਹੁਣ ਦੇਖਣਾ ਕਿ ਇਸ ਦੇ ਉੱਤੇ ਅਗਲਾ ਸਟੈਪ ਕੀ ਰਹਿੰਦਾ। ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ, ਅੱਜ ਮੈਮੋਰੈਂਡਮ ਦਿੱਤਾ ਗਿਆ, ਭਗਵੰਤ ਸਿੰਘ ਮਾਨ ਨੂੰ ਉਹਨਾਂ ਨੂੰ ਭੇਜਿਆ ਜਾਏਗਾ ਤੇ ਕੱਲ੍ਹ ਤੱਕ ਜਿਹੜਾ ਜਵਾਬ ਆਏਗਾ ਤਾਂ ਉਸ ਤੋਂ ਬਾਅਦ ਦੇਖਣਾ ਹੋਏਗਾ ਪਰਿਵਾਰ ਉਸ ਦੇ ਉੱਤੇ ਕੀ ਫੈਸਲਾ ਲੈਂਦਾ। ਜੁੜੇ ਰਹੋ Surkhab Tv ਦੇ ਨਾਲ, ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।